ਹਰ ਇੱਕ ਦੁਨੀਆ ਤੋਂ ਵੱਖਰੇ ਦਿਖਣ ਵਾਲੇ ਕ ਸਰਦਾਰ ਵੀ ਘੁਆਏ ਜਾਂਦੇ ਆ ਤੇ ਪੱਗਾਂ ਦੇ ਨਾਲ ਜਿਹੜੀਆਂ ਨਾ ਉਹ ਹੋਰ ਵੀ ਬਹੁਤ ਸਾਰੀਆਂ ਮਜ਼ਾਕ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ ਇਹ ਪਗੜੀ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ ਇਤਿਹਾਸ ਨਾਲ ਜੋੜਿਆ ਹੋਇਆ ਇਹਦੇ ਵਿੱਚ ਬਹੁਤ ਛੇਧੀਆਂ ਵੀ ਪਾਈਆਂ ਨੇ ਹਾਂਜੀ ਸਤਿ ਸ੍ਰੀ ਅਕਾਲ ਜੀ ਆ ਮੈਨੂੰ ਤਲਵਿੰਦਰ ਸਿੰਘ ਬੱਲ ਜੋ ਕਿ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਹੈ ਤੇ ਮੇਰਾ ਗੁਰਦਾਸਪੁਰ ਕਨਵਨ ਚੌਂਕ ਦੇ ਵਿੱਚ ਇੱਕ ਪਗੜੀ ਸੈਂਟਰ ਹੈ ਜਿੱਥੇ ਮੈਂ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਸਜਾਉਂਦਾ ਤੇ ਇੱਥੇ ਵੱਖ-ਵੱਖ ਲੱਗੇ ਗੁਰਦਾਸਪੁਰ ਦੇ ਕਾਫੀ ਸਾਰੇ ਪਿੰਡ ਮੇਰੇ ਨਾਲ ਇੱਥੇ ਜੁੜੇ ਹੋਣ ਕਰਕੇ ਇੱਥੇ ਕਾਫੀ ਪੱਗਾਂ ਬਣਾਉਣ ਵੀ ਆਉਂਦੇ ਨੇ ਤੇ ਮੈਂ ਮੇਰਾ ਇੱਕ ਸੰਦੇਸ਼ ਆ ਕਿ ਸਾਰੇ ਨੌਜਵਾਨਾਂ ਨੂੰ ਵੀ ਨੌਜਵਾਨਾਂ ਤੋਂ ਅੱਗੇ ਜਿਹੜੇ ਬੱਚੇ ਆਉਣ ਵਾਲੇ ਸਾਡੇ ਤੋਂ ਬਾਅਦ ਵਾਲੇ ਆ ਉਹਨਾਂ ਨੂੰ ਸੰਦੇਸ਼ ਹੈ ਕਿ ਇਹ ਪੱਗਾਂ ਬੰਨਣੀਆਂ ਚਾਹੀਦੀਆਂ ਨੇ ਪੱਗ ਸਾਡੀ ਜਿਹੜੀ ਗੁਰੂਆਂ ਦੀ ਦਿੱਤੀ ਦੇਣ ਆ ਨਾ ਉਹਨਾਂ ਦੇ ਦਿੱਤੇ ਜਿਹੜੇ ਦਿੱਤੀ ਦੇਣ ਤੇ ਉੱਤੇ ਸਾਨੂੰ ਚੱਲਣਾ ਚਾਹੀਦਾ ਵਾ ਪੱਗ ਬੰਨ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਵਾ ਪੱਗ ਬੰਨ ਕੇ ਅਸੀਂ ਹਰ ਇੱਕ ਦੁਨੀਆ ਤੋਂ ਵੱਖਰੇ ਦਿਖਣ ਵਾਲੇ ਇੱਕ ਸਰਦਾਰ ਵੀ ਘੁਆਏ ਜਾਂਦੇ ਆ ਤੇ ਪੱਗਾਂ ਦੇ ਨਾਲ ਜੜਿਕਾ ਮਾ ਉਹ ਹੋਰ ਵੀ ਬਹੁਤ ਸਾਰੀਆਂ ਮਜ਼ਾਕ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹਈਆਂ ਇਹ ਪਗੜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਇਤਿਹਾਸ ਨਾਲ ਜੋੜਿਆ ਹੋਇਆ ਇਹਦੇ ਵਿੱਚ ਬਹੁਤ ਸ਼ਹੀਦੀਆਂ ਵੀ ਪਾਈਆਂ ਨੇ ਬਣਿਆ ਜਾਣੇ ਨੇ ਅੱਡੇ ਵਾਰੀ ਕਿਹਾ ਜਾਂਦਾ ਹੈ ਕਿ ਕਾਫੀ ਸੈਲੀਬ੍ਰਿਟੀਜ਼ ਨਾਲ ਹੋਰ ਚੰਗੀਆਂ ਹਸਤੀਆਂ ਦੇ ਘਰਾਂ ਵਿੱਚ ਪਰਿਵਾਰਾਂ ਵਿੱਚ ਜਾ ਕੇ ਪੱਜਾ ਬਣ ਕੇ ਆਏ ਹੋ ਹਾਂਜੀ ਕਿਹਦੇ ਦੇ ਨਾਲ ਕੰਮ ਕੀਤਾ ਹੁੰਦਾ ਮੈਂ ਇੱਥੋਂ ਗੁਰਦਾਸਪੁਰ ਤੇ ਬਹੁਤ ਜਿਆਦਾ ਜਿਹੜੇ ਜਿਹੜੇ ਚੰਗੇ ਪਰਿਵਾਰ ਨੇ ਚੰਗੀਆਂ ਫੈਮਿਲੀਆਂ ਨੇ ਜਿਹੜੀਆਂ ਉਹਨਾਂ ਨਾਲ ਵੀ ਕੰਮ ਕੀਤਾ ਹੋਇਆ ਇੱਥੇ ਘਰਾਂ ਦੇ ਆਕੇ ਔਰ ਮੈਂ ਪਟਿਆਲੇ ਮਨਿੰਦਰ ਸਿੰਘ ਕੈਪਟਨ ਮਨਿੰਦਰ ਸਿੰਘ ਦੀ ਫੈਮਲੀ ਚ ਵੀ ਕਿਸੇ ਦੇ ਵਿਆਹ ਸੀਗਾ ਤੇ ਉੱਥੇ ਵੀ ਮੈਂ ਪੱਗਾ ਬਣ ਕੇ ਆਇਆ ਵਾਂ ਇੱਥੇ ਜਸਬੀਰ ਜਸੀ ਹੈ ਆਪਣੇ ਗੁਰਦਾਸਪੁਰ ਸਿੰਘ ਸਿੰਗਰ ਨੇ ਉੱਥੇ ਵੀ ਉਹਨਾਂ ਦੇ ਵੀ ਘਰਾਂ ਚ ਆਪਾਂ ਗਏ ਸਨ ਜਾ ਕੇ ਆਇਆ ਵਾਂ ਅੱਗੇ ਵੀ ਕਿਸੇ ਨਾ ਕੰਮ ਕਰਦੇ ਸੈਲੀਬ੍ਰਿਟੀ ਨਾਲ ਹਾਂ ਬਹੁਤ سارے ਮੈਨੂੰ ਬੜੇ ਕੰਟੈਕਟ ਦੇ ਵਿੱਚ ਕਾਫੀ ਸਿੰਗਰ ਵੀ ਮੇਰੇ ਆ ਚੁੱਕੇ ਨੇ ਤੇ ਮੈਂ ਜਾ ਰਿਹਾ ਹਾਂ ਹੁਣ ਤੇ ਨੈਕਸਟ ਮੰਥ ਵੀ ਮੈਂ ਕਿਸੇ ਦੇ ਜਾ ਰਿਹਾ ਵਾਂ ਪੱਗਾ ਬਣਨਾਂ ਨਾਮੀ ਕਲਾਕਾਰ ਆ ਪਰ ਉਹ ਸੀਕ੍ਰੈਟ ਹੈ ਕਿ ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਮੈਂ ਕਾਫੀ ਟਾਈਮ ਤੋਂ ਸਮੇਂ ਤੋਂ ਪੱਗਾ ਬੰਦਾ ਆ ਰਹੇਗਾ ਆਪਣੇ ਬੰਦਾ ਸੀਗਾ ਫਿਰ ਹੌਲੀ-ਹੌਲੀ ਯਾਰ ਦੋਸਤ ਨੇ ਕਿਸੇ ਦੇ ਸੱਜਾ ਵੀ ਲੈਂਦਾ ਸੀ ਤੇ ਯਾਰ ਦੋਸਤ ਦੇ ਬੰਨਣੀ ਤੇ ਯਾਰ ਦੋਸਤ ਨੇ ਅੱਗੋਂ ਇੱਕ ਇੱਕ ਨੂੰ ਲਿਉਣਾ ਫਿਰ ਕਿਸੇ ਦੇ ਆਪਣੇ ਰਿਸ਼ਤੇਦਾਰ ਨੂੰ ਲੈ ਆਉਣਾ ਫਿਰ ਹੌਲੀ-ਹੌਲੀ ਕੋਈ 10-15 ਜਣੇ ਇਕੱਠੇ ਹੋਣ ਕਰਕੇ ਫਿਰ ਜਿਆਦਾ ਮੈਂ ਜਿਹੜੀ ਇਹ ਪੱਗ ਬਹੁਤ ਲੰਬੇ ਸਮੇਂ ਤੋਂ ਮੈਂ ਬੰਨ੍ਹ ਆ ਰਿਹਾ ਮੈਂ ਤੇ ਮੈਂ ਇਹ ਪੱਗ ਜਿਹੜੀ ਆ ਸ਼ੁਰੂਆਤ ਜਿਹੜੀ ਕੀਤੀ ਸੀ ਆਪਣੇ ਕਾਲਜ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ ਉਹ ਸ਼ਹਿਰ ਦੇ ਬਾਹਰ ਹੋਣ ਕਰਕੇ ਤੇ ਮੈਂ ਬਾਹਰ ਨਹੀਂ ਜੌਬ ਕਰ ਕਹ ਕੋ ਕਰਦੀਆਂ ਮਜਬੂਰੀਆਂ ਹੋਂ ਕਰਕੇ ਮੈਨੂੰ ਵਾਪਸ ਆਉਣਾ ਪਿਆ ਸੀ ਤੇ ਫਿਰ ਮੈਨੂੰ ਇਹ ਆਪਣਾ ਜਿਹੜਾ ਪੱਗ ਦਾ ਫਿਰ ਮੈਂ ਪ੍ਰੋਫੈਸ਼ਨਲ ਬਣਾ ਪ੍ਰੋਫੈਸ਼ਨਲ ਬਣਾ ਲਿਆ ਸੀਗਾ ਤੇ ਆਪਣੇ ਗੁਰਦਾਸਪੁਰ ਦੇ ਵਿੱਚ ਕਨਵਨ ਚੌਂਕ ਤੇ ਮੈਂ ਆਪਣਾ ਸੈਂਟਰ ਖੋਲ ਕੇ ਫਿਰ ਇਹਨੂੰ ਮੈਂ ਆਪਣੇ ਪ੍ਰੋਫੈਸ਼ਨ ਦੇ ਤੌਰ ਤੇ ਮੈਂ ਕੰਮ ਕਰਦਾ ਤੇ ਇੱਥੇ ਵਕ ਵਕਤ ਤਾਂ ਨਹੀਂ ਪੱਗਾਂ ਮ ਬੰਦਦਾ ਕਿੰਨੀ ਦੇਰ ਹੋ ਗਈ ਹੈ ਕਿੰਨਾ ਬੜੇ ਹੋ ਮੈਂ ਬੇਟਾ ਕੀਤੀ ਹੋਈ ਹੈ ਸਿਵਲ ਇੰਜੀਨੀਅਰਿੰਗ ਚ 2016 ਦਾ ਮੈਂ ਪਾਸ ਆਊਟ ਆ ਤੇ ਮੈਂ ਜਿਹੜਾ ਵਾ 2010 18 ਦੇ ਵਿੱਚ ਮੈਂ ਇਹ ਜਿਹੜੀਆਂ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਮੈਨੂੰ ਲਗਭਗ 7 ਕ ਸਾਲ ਹੋ ਗਏ ਮੈਨੂੰ ਪੱਗਾਂ ਬੰਨ੍ਹਦਿਆਂ ਨੂੰ ਅੱਜ ਦਾ ਨੌਜਵਾਨ ਜੋ ਵਿਆਸਤ ਹੁੰਦਾ ਜਾ ਰਿਹਾ ਠੀਕ ਕਾਰਨ ਮੰਨਦੇ ਹੋ ਇਹਦਾ ਔਰ ਕੀ ਗੱਲ ਚਾਹੀਦੀ ਹੈ ਜਿਆਦਾਤਰ ਦੇਖੋ ਕਿ ਅੱਜ ਕੱਲ ਜਿਹੜਾ ਸੋਸ਼ਲ ਮੀਡੀਆ ਜਿਹੜਾ ਵਾ ਇਹ ਬੜਾ ਮਾਇਨੇ ਰੱਖਦਾ ਵਾ ਕਿ ਉਹ ਤੁਸੀਂ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਣਾ ਹੈ ਮੇਰੇ ਖਿਆਲ ਨਾਲ ਆਪਣੇ ਨੌਜਵਾਨ ਨੂੰ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ ਤੇ ਆਪਣੇ ਇਤਿਹਾਸ ਨਾਲ ਵੱਧ ਵੱਧ ਜੁੜਨਾ ਚਾਹੀਦਾ ਵਾ ਤੇ ਇਸ ਇਹਦੇ ਨਾਲ ਜਿਹੜੀ ਆ ਆਪਣਾ ਇੱਕ ਪੱਗ ਇੱਕ ਇਹੋ ਜਿਹੀ ਜਿਹੜੀ ਸਾਨੂੰ ਦਿੱਤੀ ਦੇਣ ਵਾ ਜਿਹਦੇ ਨਾਲ ਆਪਾਂ ਜੁੜ ਕੇ ਪੱਗ ਬਣ ਕੇ ਆਪਣੇ ਇਤਿਹਾਸ ਦਾ ਪਤਾ ਵੀ ਕਰ ਸਕਦੇ ਆ ਤੇ ਇਤਿਹਾਸ ਬਾਰੇ ਜਾਣਕਾਰੀ ਵੀ ਦੇ ਸਕਦੇ ਆ ਤੇ ਮੇਰੇ ਖਿਆਲ ਨਾਲ ਨੌਜਵਾਨਾਂ ਨੂੰ ਪੱਗ ਬਣਨੀ ਚਾਹੀਦੀ ਆ ਜਿਹੜੀ ਆਉਣ ਵਾਲੀ ਅੱਗੇ ਪੀੜ੍ਹੀ ਆ ਉਹਨੂੰ ਵੀ ਸੰਦੇਸ਼ ਵਧੀਆ ਦੇਣਾ ਚਾਹੀਦਾ ਆ ਮਾਪੇ ਦਾ ਕੀ ਰੋਲ ਹੋਣਾ ਚਾਹੀਦਾ ਨੌਜਵਾਨ ਨੂੰ ਮਾਤਾ ਪਿਤਾ ਦਾ ਸਭ ਤੋਂ ਉਹ ਅਹਿਮ ਰੋਲ ਜਿਹੜਾ ਵਾ ਮਾਤਾ ਪਿਤਾ ਦਾ ਹੀ ਹੁੰਦਾ ਆ ਉਹਨਾਂ ਨੂੰ ਚਾਹੀਦਾ ਆ ਕੇ ਜਿਹੜੀ ਆ ਆਪਣੇ ਬੱਚਿਆਂ ਨੂੰ ਆਪਣੇ ਇਸ ਆਪਣੇ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਛੋਟੇ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੱਗ ਵੱਡੇ ਹੋ ਕੇ ਬੰਨਾਂਗੇ ਜਦੋਂ ਬੱਚਾ ਕਹਿੰਦਾ ਪਿਆ ਵੀ ਮੈਂ ਪਾਕ ਸਜਾਉਣੀ ਆ ਤੇ ਉਹਨਾਂ ਨੂੰ ਕੋਈ 2 4 5 6 ਸਾਲ ਤੋਂ ਬੱਚੇ ਨੂੰ ਮੇਰੇ ਖਿਆਲ ਨਾਲ ਪਾਕ ਸਜਾਦੇ ਨਹੀਂ ਚਾਹੀਦੀ ਆ ਜਾਂ ਉਤੋਂ ਛੋਟੇ